ਕੋਈ ਪਤਾ ਨਹੀਂ ਲੱਗਾ ਅਸੀਂ ਕਿੰਦਰ ਸੀਏ ਜੀ ਉਹ ਡੇਰੀ ਦੇ ਸੀ ਬਾਹਰ ਕੌਣ ਬੇਟਾ ਕੀ ਨਾਮ ਤੁਹਾਡਾ ਗੁਰਚੇਉ ਸਿੰਘ ਉਮਰ ਕਿੰਨੀ ਹੈ ਉਮਰ ਹੋਣੀ 35 ਸਾਲ ਹੋ ਗਈ ਅੱਛਾ ਤੇ ਕੀ ਦੱਸਿਆ ਨੂੰ ਉਹਨਾਂ ਕੋਈ ਨਹੀਂ ਦੱਸਿਆ ਉਹ ਆਏ ਆ ਬੰਦੇ ਤਿੰਨ ਜਣੇ ਮੋਟਰਸਾਈਕਲ ਤੇ ਜੀ ਮੂੰਹ ਵੱਧੇ ਆ ਓਕੇ ਤੇ ਬਸ ਗੋਲੀਆਂ ਚਾਏ ਆ ਜਦੋਂ ਮੈਂ ਖੈਰ ਕੀਤੀ ਆਵਾਜ਼ ਆਈ ਇਹ ਭੱਜ ਕੇ ਬਾਹਰ ਗਏ ਆ ਜੀ ਕੋਈ ਗਲਤ ਬਾਤ ਨਹੀਂ ਕੋਈ ਗੋਲੀ ਵੱਜੀ ਨਾ ਗੱਡੀ ਚੱਦੀ ਚਾਚਾ ਦੇ ਨਾਲ ਚਲੇ ਗਏ ਤੇ ਲੈ ਦੇ ਗੋਲੀ ਇੱਕ ਤਾਂ ਗੋਡੇ ਚ ਦੱਸਦੇ ਆ ਅੱਛਾ ਜੀ ਤੇ ਇੱਕ ਇਥੇ ਮੋਢੇ ਜਿਹੇ ਅੱਛਾ ਜੀ ਉਹ ਮੋਢੇ ਜੇ ਕੋਈ ਬਗਣੀ ਪਾਟ ਮਾਜਾ ਦਿੱਤੇ ਕੋਈ ਕਿਸੇ ਨਾਲ ਰਜਿਸਟਰ ਨਹੀਂ ਕਿਸੇ ਨਾਲ ਕੁਝ ਨਹੀਂ ਗਾਇਆ ਜੀ ਕੁਝ ਨਹੀਂ ਇਹਦਾ ਕਿਸੇ ਨਾਲ ਵਹਿਰੀ ਨਹੀਂ ਦਾ ਜੇ ਹੋਏ ਮੜ ਕੋ ਸਾਨੂੰ ਦੱਸ ਬਣ ਜੇ ਹੁੰਦਾ ਤਾਂ ਕੋਈ ਕੋਈ ਕਿਸੇ ਨਾਲ ਨਹੀਂ ਹੈ ਜੀ ਤੇ ਕੋਈ ਸਿਸਟੀ ਕੈਮਰੇ ਚ ਜੇ ਫੋਟੋ ਵੀ ਆਈ ਹੈ ਗੋਲੀ ਚਲਾਉਣ ਵਾਲਿਆਂ ਦੀ ਇਹ ਪਤਾ ਨਹੀਂ ਆਈ ਕਿ ਨਹੀਂ ਆਈ ਮੈਨੂੰ ਤੇ ਪਤਾ ਨਹੀਂ ਬੰਦ ਸੀ ਖੁੱਲੇ ਨਹੀਂ ਮੈਨੂੰ ਨਹੀਂ ਪਤਾ ਮੈਂ ਵੇਖਦੀ ਵੇਖ ਜੀ ਹਾਂਜੀ ਆਇਆ ਜੀ ਇਹ ਤੇ ਮਚਰਾਵਾ ਪਿੰਡ ਦੇ ਵਿੱਚ ਗੁਰ ਗੋਰਾ ਹੈ ਮੁੰਡਾ ਗੁਰਸੇਵਕ ਸਿੰਘ ਦਾ ਨਾਮ ਇਹਦੇ ਗੋਲੀਆਂ ਮਾਰ ਕੇ ਚਲੇ ਗਏ ਨੇ ਕੋਈ ਕਮਾਣਾ ਵਾਲੀ ਸਾਈਡ ਨੂੰ ਤਿੰਨ ਮੋਟਰਸਾਈਕਲ ਤੇ ਨੌਜਾਨ ਸੀਗੇ ਜੀ ਟੂ ਫਾਇਰ ਕਰਕੇ ਕਮਾਣਾ ਵਾਲੀ ਸਾਈਡ ਨੂੰ ਚਲੇ ਗਏ ਸਾਨੂੰ ਪੰਜ ਰਾਉਂਡ ਮਿਲੇ ਨੇ ਦਨ ਉਹਦੇ ਦੋ ਰਾਉਂਡ ਲੱਗੇ ਨੇ ਇੱਕ ਮੋੜੇ ਵਿੱਚ ਗੋਲੀ ਲੱਗੀ ਆ ਤੇ ਖਲਾਤੇ ਲੱਗੀ ਸੀ ਇਹ ਪਰਿਵਾਰ ਨੇ ਦੱਸਿਆ ਪਈ ਉਹਨਾਂ ਨੂੰ ਲਾਈਫ ਉਹ ਨਿਊ ਲਾਈਫ ਉਸ ਬਲੌਂਸ ਨਾਲ ਕਿਤੇ। ਅੱਡੇ ਹੋਂ ਤੋਂ ਕੋਈ 2-4 ਮਿੰਟ ਪਹਿਲਾਂ ਲੈ ਕੇ ਚੱਲ ਗਏ। ਇਨਵੈਸਟੀਗੇਸ਼ਨ ਦਾ ਪਾਰਟ ਆ ਜੀ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਸਾਹਮਣੇ ਹੋਊਗਾ ਤੁਹਾਨੂੰ ਦੱਸੋਗੇ। ਤੇ ਕੋਈ ਫੁਟੇਜ ਸਾਹਮਣੇ ਆਈ ਹੈ। ਅਸੀਂ ਲੈ ਰਹੇ ਹਾਂ ਜੇ ਸਾਰਾ ਕੁਝ ਦੇਖ ਰਹੇ ਹਾਂ ਦੇਖ ਕੇ ਜੋ ਇਨਵੈਸਟੀਗੇਸ਼ਨ ਹੋ ਜਾਏਗਾ ਤੁਹਾਨੂੰ ਦੱਸ ਦਵਾਂਗੇ।